ਜੇ ਗੱਲ ਕੀਤੀ ਜਾਵੇ ਕਿ ਧਰਤੀ ਦੇ ਉੱਤੇ ਸਭ ਤੋਂ ਸ਼ਰੀਫ, ਸਭ ਤੋਂ ਇਮਾਨਦਾਰ, ਸਭ ਤੋਂ ਸਿਆਣਾ, ਸਭ ਤੋਂ ਚੰਗਾ ਤੇ ਦੇਵਤਿਆਂ ਵਰਗਾ ਕੌਣ ਹੈ, ਤਾਂ ਉਸ ਦਾ ਉੱਤਰ ਹੈ ਇਨਸਾਨ। ਇਸ ਦੇ ਉਲਟ ਜੇ ਇਹ ਗੱਲ ਕੀਤੀ ਜਾਵੇ ਕਿ ਇਸ ਧਰਤੀ ਦੇ ਉੱਤੇ ਸਭ ਤੋਂ ਗੰਦਾ, ਸਭ ਤੋਂ ਖੁੰਖਾਰ, ਸਭ ਤੋਂ ਮਾੜੇ ਦਿਲ ਵਾਲਾ, ਸਭ ਤੋਂ ਘਟੀਆ ਤੇ ਰਾਖਸ਼ਾਂ ਵਰਗਾ ਕੌਣ ਹੈ, ਤਾਂ ਇਸ ਦਾ ਉੱਤਰ ਵੀ ਹੈ ਇਨਸਾਨ। ਕਿਉਂਕਿ ਜਿਸ ਚੀਜ਼ ਨੂੰ ਬੰਦਾ ਬਾਹਰ ਕੱਢਦਾ ਹੈ, ਉਦਾਂ ਦਾ ਹੀ ਉਸ ਦਾ ਕਰੈਕਟਰ, ਉਸ ਦਾ ਕਿਰਦਾਰ ਨਿਕਲ ਕੇ ਬਾਹਰ ਆਉਂਦਾ ਹੈ। ਅੱਜ ਦੀ ਜੋ ਸੱਚੀ ਘਟਨਾ, ਇਸ ਵਿੱਚ ਵੀ ਪੰਜ ਜਾਣਿਆਂ ਦਾ ਸ਼ੈਤਾਨ ਨਿਕਲ ਕੇ ਬਾਹਰ ਆਇਆ। ਉਹਨਾਂ ਨੇ ਭੇੜੀਏ ਦਾ ਰੂਪ ਧਾਰਨ ਕੀਤਾ ਤੇ ਇੱਕ ਕੁੜੀ ਜੋ ਮਾਸੂਮ 16 ਸਾਲਾਂ ਦੀ ਸੀ, ਉਸ ਦੇ ਨਾਲ ਇੰਨਾ ਮਾੜਾ ਕੀਤਾ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ। ਜਦੋਂ ਤੁਸੀਂ ਇਸ ਸੱਚੀ ਘਟਨਾ ਨੂੰ ਸੁਣੋਗੇ ਤਾਂ ਤੁਹਾਡਾ ਵੀ ਦਿਲ ਕਰੇਗਾ ਕਿ ਇਹੋ ਜਿਹੇ ਬੰਦਿਆਂ ਨੂੰ ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttrakhand ਦੀ ਰਾਜਧਾਨੀ dehradun, ISBT ਦਾ ਇੱਕ ਗਾਰਡ ਇੱਕ ਕੁੜੀ ਨੂੰ ਦੇਖ ਰਿਹਾ ਸੀ ਜਿਸ ਦੀ ਉਮਰ ਲਗਭਗ 16 ਸਾਲਾਂ ਦੀ ਸੀ। ਉਹ ਪਰੇਸ਼ਾਨ ਲੱਗ ਰਹੀ ਸੀ, ਉਸ ਦੀ ਮਾਨਸਿਕ ਦਸ਼ਾ ਠੀਕ ਨਹੀਂ ਲੱਗ ਰਹੀ ਸੀ। ਗਾਰਡ ਉਸ ਕੁੜੀ ਦੇ ਕੋਲ ਬਾਰ-ਬਾਰ ਜਾਂਦਾ ਹੈ ਤੇ ਉਹ ਉਸ ਤੋਂ ਕੁਝ ਪੁੱਛਣਾ ਚਾਹੁੰਦਾ ਹੈ ਤੇ ਉਸ ਕੁੜੀ ਦੀ ਨਾਲ ਹੀ ਇੱਕ ਦੁਕਾਨ ਹੁੰਦੀ ਹੈ ਜਿੱਥੇ ਇੱਕ ਬੰਦਾ ਮੈਗੀ ਬਣਾ ਰਿਹਾ ਸੀ। ਪਰ ਜਿੱਥੇ ਉਹ ਕੁੜੀ ਬੈਠੀ ਹੁੰਦੀ ਹੈ, ਉਹ ਕੁੜੀ ਆਪਣੇ ਆਪ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਐਦਾਂ ਲੱਗ ਰਿਹਾ ਸੀ ਜਿਵੇਂ ਡਰੀ ਤੇ ਸਹਿਮੀ ਹੋਵੇ। ਉਸ ਕੁੜੀ ਦੇ ਆਸੇ-ਪਾਸੇ ਇੱਕ ਅਜਨਬੀ ਬੰਦਾ ਗੇੜੇ ਦੇ ਰਿਹਾ ਸੀ। ਗਾਰਡ ਨੂੰ ਲੱਗਦਾ ਕਿ ਇਸ ਕੁੜੀ ਤੋਂ ਪੁੱਛਿਆ ਜਾਵੇ, ਤਾਂ ਉਹ ਉਸ ਕੁੜੀ ਨੂੰ ਪੁੱਛਦਾ ਕਿ ਤੁਸੀਂ ਕਿੱਥੇ ਜਾਣਾ? ਤਾਂ ਉਸ ਕੁੜੀ ਨੇ ਕਿਹਾ ਕਿ ਮੈਂ Punjab ਦੇ ਪਟਿਆਲਾ ਜਾਣਾ। ਪਰ ਜੋ ਗਾਰਡ ਸੀ ਉਸ ਨੂੰ ਉਸ ਦੀ ਹਾਲਤ ਠੀਕ ਨਹੀਂ ਲੱਗ ਰਹੀ ਸੀ ਤੇ ਉਸ ਨੇ ਚਾਈਲਡ ਹੈਲਪਲਾਈਨ ਤੇ 1098 ਤੇ ਕਾਲ ਕੀਤੀ ਤੇ ਉਸ ਤੋਂ ਬਾਅਦ ਚਾਈਲਡ ਵੈਲਫੇਅਰ ਸੁਸਾਇਟੀ ਵਾਲੇ ਤੇ ਨਾਲ ਪੁਲਿਸ ਆਉਂਦੀ ਹੈ ਤੇ ਇਸ ਕੁੜੀ ਤੋਂ ਪੁੱਛਗਿੱਛ ਕਰਦੇ ਆ। ਪਰ ਇਹ ਕੁੜੀ ਕੁਝ ਵੀ ਦੱਸਣ ਦੇ ਵਿੱਚ ਅਸਮਰਥ ਸੀ। ਪਰ ਜਦੋਂ ਪੁਲਿਸ ਵਾਲੇ ਇਸ ਨੂੰ ਪੁੱਛਦੇ ਆ ਕਿ ਤੂੰ ਕਿੱਥੋਂ ਦੀ ਰਹਿਣ ਵਾਲੀ ਆ, ਕਿੱਥੇ ਜਾਣਾ, ਤਾਂ ਇਹ ਕਹਿੰਦੀ ਆ ਕਿ ਮੈਂ Punjab ਦੇ ਪਟਿਆਲਾ ਦੀ ਰਹਿਣ ਵਾਲੀ ਆ। ਇਹ ISBT ਦੇ ਪਲੇਟਫਾਰਮ ਨੰਬਰ 12 ਤੇ ਬੈਠੀ ਹੁੰਦੀ ਹੈ। ਹੁਣ ਪੁਲਿਸ ਵਾਲੇ ਇਸ ਨੂੰ ਖਾਣਾ ਖਵਾਉਂਦੇ ਆ ਕਿਉਂਕਿ ਇਹ ਭੁੱਖੀ ਹੁੰਦੀ ਹੈ ਤੇ ਆਪਣੇ ਨਾਲ ਚਾਈਲਡ ਵੈਲਫੇਅਰ ਵਾਲੇ ਤੇ ਪੁਲਿਸ ਵਾਲੇ ਇਸ ਨੂੰ ਲੈ ਜਾਂਦੇ ਨੇ। 2-3 ਦਿਨਾਂ ਬਾਅਦ ਜਦੋਂ ਇਹ ਕੁੜੀ ਕੁਝ ਦੱਸਣ ਦੀ ਸਥਿਤੀ ਦੇ ਵਿੱਚ ਆਉਂਦੀ ਹੈ ਤਾਂ ਫਿਰ ਇਸ ਤੋਂ ਪੁੱਛਿਆ ਜਾਂਦਾ ਹੈ, ਤਾਂ ਫਿਰ ਇਹ ਉਹੀ ਜਵਾਬ ਦਿੰਦੀ ਹੈ ਕਿ ਮੈਂ Punjab ਦੇ ਪਟਿਆਲਾ 'ਚ ਜਾਣਾ। ਤੇ ਇੱਕ ਗੱਲ ਇਹ ਹੋਰ ਦੱਸਦੀ ਹੈ ਕਿ ਮੇਰੇ ਨਾਲ ਗੰਦਾ ਕੰਮ ਹੋਇਆ। ਜਦੋਂ ਇਹ ਗੱਲ ਪੁਲਿਸ ਸੁਣਦੀ ਹੈ ਤਾਂ ਪੁਲਿਸ ਹੁਣ ਉਸ ਰਾਤ ਨੂੰ ਜੋ ਹੋਇਆ ਸੀ ਉਹ ਜਾਣਨ ਦੀ ਕੋਸ਼ਿਸ਼ ਕਰਦੀ ਹੈ। ਇਹ ਰਾਤ ਸੀ 12 ਅਗਸਤ 2024 ਦੀ। ਪੁਲਿਸ ਹੁਣ ਉਸ ਬੱਸ ਅੱਡੇ ਦੇ ISBT ਦੇ ਜੋ ਕੈਮਰੇ ਲੱਗੇ ਹੁੰਦੇ ਆ, CCTV ਕੈਮਰੇ, ਉਹਨਾਂ ਸਭ ਨੂੰ ਫਰੋਲਦੀ ਹੈ। ਉਹਨਾਂ ਦੇ ਵਿੱਚੋਂ ਇੱਕ ਫੁਟੇਜ ਪੁਲਿਸ ਦੇ ਹੱਥ ਲੱਗਦੀ ਹੈ। ਉਹ ਫੁਟੇਜ ਸੀ ਜੋ ਬੰਦਾ ਇਸ ਕੁੜੀ ਦੇ ਆਸੇ-ਪਾਸੇ ਗੇੜੇ ਕੱਢ ਰਿਹਾ ਸੀ, ਜੋ ਇਸ ਤੇ ਨਿਗਾਹ ਰੱਖ ਰਿਹਾ ਸੀ, ਉਸ ਦੀ ਸੀ। ਉਸ ਦੀ ਫੋਟੋ ਕੱਢੀ ਜਾਂਦੀ ਹੈ। ਫੋਟੋ ਕੱਢ ਕੇ ਇਸ ਅੱਡੇ ਦੇ ਵਿੱਚ ਆ ਕੇ ਜੋ ਇੱਥੋਂ ਦੇ ਮੁਲਾਜ਼ਮ ਹੁੰਦੇ ਨੇ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਤੁਸੀਂ ਇਸ ਬੰਦੇ ਨੂੰ ਜਾਣਦੇ ਹੋ? ਤਾਂ ਉਹ ਦੱਸਦੇ ਨੇ ਕਿ ਹਾਂ, ਇਹ ਬੰਦਾ ਤਾਂ ਰੋਡਵੇਜ਼ ਦਾ ਕੰਡਕਟਰ ਹੈ। ਹੁਣ ਪੁਲਿਸ ਉਹ ਕੰਡਕਟਰ ਦੀ ਭਾਲ ਕਰਦੀ ਹੈ। ਕੰਡਕਟਰ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਫਿਰ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਉਹ ਕਹਾਣੀ ਦੱਸਦਾ ਹੈ ਉਸ ਨੂੰ ਸੁਣ ਕੇ ਇਨਸਾਨੀਅਤ ਵੀ ਸ਼ਰਮਸ਼ਾਰ ਹੋ ਗਈ। ਉਹ ਕੰਡਕਟਰ ਦਿਲ ਨੂੰ ਦਹਿਲਾਉਣ ਵਾਲੀ ਇੱਕ ਕਹਾਣੀ ਦੱਸਦਾ ਹੈ। ਉਹ ਦੱਸਦਾ ਕਿ 12 ਅਗਸਤ 2024 ਨੂੰ ਤਕਰੀਬਨ ਸ਼ਾਮ ਦੇ 4 ਵਜੇ ਦਿੱਲੀ ਦੇ Kashmiri Gate ਦੇ ਉੱਤੇ ਇੱਕ ਕੁੜੀ ਖੜੀ ਹੁੰਦੀ ਹੈ। ਇਹ ਕੁੜੀ ਖੜੀ ਹੁੰਦੀ ਹੈ ਤੇ ਇਸ ਨੂੰ ਪੁੱਛਿਆ ਜਾਂਦਾ ਕਿ ਤੂੰ ਕਿੱਥੇ ਜਾਣਾ? ਇਸ ਨੇ ਕਿਹਾ ਕਿ ਮੈਂ Punjab ਦੇ ਪਟਿਆਲਾ 'ਚ ਜਾਣਾ। ਤਾਂ ਇੱਕ ਬੱਸ ਵੱਲ ਉਂਗਲ ਕੀਤੀ ਜਾਂਦੀ ਹੈ ਕਿ ਤੂੰ ਉਸ ਵਿੱਚ ਬੈਠ ਜਾ, ਉਹ ਪਟਿਆਲੇ ਹੀ ਜਾ ਰਹੀ ਹੈ। ਇਹ ਕੁੜੀ ਉਸ ਬੱਸ ਵਿੱਚ ਬੈਠ ਜਾਂਦੀ ਹੈ, ਪਰ ਇਹ ਜੋ ਬੱਸ ਸੀ ਇਹ ਤਾਂ dehradun ਜਾ ਰਹੀ ਸੀ। ਹੁਣ ਕੁੜੀ ਤੋਂ ਕੋਈ ਕਿਰਾਇਆ ਨਹੀਂ, ਕੋਈ ਪੁੱਛਗਿੱਛ ਨਹੀਂ ਹੁੰਦੀ। ਕੁੜੀ ਬੱਸ ਦੇ ਵਿੱਚ ਬੈਠੀ ਰਹਿੰਦੀ ਹੈ ਤੇ ਇਹ ਬੱਸ dehradun ਵਿੱਚ ਰਾਤ ਨੂੰ 10 ਵਜੇ ਪਹੁੰਚਦੀ ਹੈ ISBT ਅੱਡੇ ਦੇ ਵਿੱਚ। ਹੁਣ ਬੱਸ ਖਾਲੀ ਹੋ ਜਾਂਦੀ ਹੈ, ਸਾਰੀਆਂ ਸਵਾਰੀਆਂ ਉਸ ਬੱਸ ਦੇ ਵਿੱਚੋਂ ਉਤਰ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਇਹ ਬੱਸ ਦਾ ਡਰਾਈਵਰ ਤੇ ਉਹ ਕੰਡਕਟਰ ਦੋਨੋਂ ਉਸ ਕੁੜੀ ਕੋਲ ਜਾਂਦੇ ਨੇ। ਕਹਿੰਦੇ ਨੇ ਕਿ ਜੇ ਤੂੰ ਪਟਿਆਲੇ ਜਾਣਾ ਤਾਂ ਤੈਨੂੰ ਇੱਕ ਬੱਸ ਹੋਰ ਬਦਲਣੀ ਪਊ। ਤੇ ਉਹ ਇਸ ਦੇ ਕਰੀਬ ਆਉਂਦੇ ਨੇ, ਇਸ ਨੂੰ ਗਲਤ ਟੱਚ ਕਰਦੇ ਨੇ, ਇਸ ਦੇ ਸਰੀਰ ਦੇ ਜਗ੍ਹਾ ਜਗ੍ਹਾ ਤੇ ਹੱਥ ਲਗਾਉਂਦੇ ਨੇ। ਇਹ ਕੁੜੀ ਡਰ ਜਾਂਦੀ ਹੈ, ਸਹਿਮ ਜਾਂਦੀ ਹੈ, ਪਰ ਇਹ ਡਰਿੰਦੇ ਨਹੀਂ ਹਟਦੇ। ਇਹ ਉਸ ਤੋਂ ਬਾਅਦ ਉਸ ਦੇ ਕੱਪੜੇ ਉਤਾਰਦੇ ਨੇ ਤੇ ਇਸ ਕੁੜੀ ਦੇ ਨਾਲ ਬਲਾਤਕਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਕੰਡਕਟਰ ਤੇ ਡਰਾਈਵਰ ਦੋਨੋਂ ਇਸ ਕੁੜੀ ਨੂੰ ਨੋਚ ਰਹੇ ਸੀ ਤਾਂ ਇਸ ਬੱਸ ਦੇ ਨਾਲ ਹੀ ਇੱਕ ਬੱਸ ਹੋਰ ਖੜੀ ਸੀ ਜਿਸ ਵਿੱਚ ਦੋ ਡਰਾਈਵਰ ਬੈਠੇ ਸੀ। ਉਹਨਾਂ ਨੂੰ ਜਦੋਂ ਇਹ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਤਾਂ ਉਹ ਵੀ ਇਸ ਬੱਸ ਦੇ ਵਿੱਚ ਆ ਜਾਂਦੇ ਨੇ ਤੇ ਜਦੋਂ ਉਹ ਕੰਡਕਟਰ ਤੇ ਡਰਾਈਵਰ ਨੂੰ ਇਸ ਕੁੜੀ ਦੇ ਨਾਲ ਗੰਦਾ ਕੰਮ ਕਰਦੇ ਦੇਖਦੇ ਆ ਤਾਂ ਉਹ ਇਹਨਾਂ ਨੂੰ ਕਹਿੰਦੇ ਆ ਕਿ ਅਸੀਂ ਵੀ ਇਸ ਕੁੜੀ ਦੇ ਨਾਲ ਗੰਦਾ ਕੰਮ ਕਰਾਂਗੇ। ਤਾਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਜੋ ਮਰਜ਼ੀ ਇਸ ਕੁੜੀ ਦੇ ਨਾਲ ਕਰ ਸਕਦੇ ਹੋ।
ਹੁਣ ਇਹ ਚਾਰੋਂ ਜਾਣੇ ਉਸ ਕੁੜੀ ਦਾ ਬਲਾਤਕਾਰ ਕਰਦੇ ਆ, ਜਦੋਂ ਤੱਕ ਇਹਨਾਂ ਦਾ ਦਿਲ ਨਹੀਂ ਭਰਦਾ। 2-2.5 ਘੰਟੇ ਇਸ ਗੱਲ ਨੂੰ ਬੀਤ ਜਾਂਦੇ ਆ। ਉਸ ਤੋਂ ਬਾਅਦ ਕੰਡਕਟਰ, ਤਿੰਨ ਡਰਾਈਵਰ ਹੁੰਦੇ ਆ ਤੇ ਇੱਕ ਕੰਡਕਟਰ ਹੁੰਦਾ ਹੁਣ ਇਹਨਾਂ ਵਿੱਚ, ਤਾਂ ਉਹ ਕੰਡਕਟਰ ਡਰਾਈਵਰਾਂ ਨੂੰ ਕਹਿੰਦਾ ਕਿ ਮੈਂ ਕੈਸ਼ ਕਾਊਂਟਰ ਤੇ ਜਾ ਕੇ ਕੈਸ਼ ਜਮ੍ਹਾਂ ਕਰਵਾ ਆਵਾਂ ਕੈਸ਼ੀਅਰ ਦੇ ਕੋਲ। ਹੁਣ ਇਹ ਜੋ ਕੰਡਕਟਰ ਹੁੰਦਾ ਹੈ ਕੈਸ਼ੀਅਰ ਦੇ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਕੈਸ਼ ਜਮ੍ਹਾਂ ਕਰੋ, ਪਰ ਕੈਸ਼ੀਅਰ ਉਸ ਨੂੰ ਕਹਿੰਦਾ ਕਿ ਤੂੰ ਇੰਨਾ ਲੇਟ ਕਿਵੇਂ ਹੋ ਗਿਆ, ਤੇਰੀ ਬੱਸ ਤਾਂ 10 ਵਜੇ ਆ ਜਾਂਦੀ ਹੈ ਤੇ ਤੂੰ 2-2.5 ਘੰਟੇ ਕਿੱਥੇ ਸੀ? ਇਹ ਗੱਲ ਸੁਣ ਕੇ ਕੰਡਕਟਰ ਕੈਸ਼ੀਅਰ ਨੂੰ ਕਹਿੰਦਾ ਕਿ ਜਿੱਥੇ ਮੈਂ ਸੀ, ਜੇ ਤੁਸੀਂ ਵੀ ਉੱਥੇ ਜਾਣਾ ਤਾਂ ਮੇਰੇ ਨਾਲ ਚੱਲੋ। ਹੁਣ ਕੈਸ਼ੀਅਰ ਆਪਣਾ ਕੈਸ਼ ਉੱਥੇ ਹੀ ਛੱਡ ਕੇ ਇਸ ਕੰਡਕਟਰ ਦੇ ਨਾਲ ਆ ਜਾਂਦਾ ਹੈ ਤੇ ਉਹ ਵੀ ਇਸ ਬੱਸ ਵਿੱਚ ਆ ਜਾਂਦਾ ਹੈ। ਜਦੋਂ ਉਹ ਇਸ ਬੱਸ ਵਿੱਚ ਆਉਂਦਾ ਤਾਂ ਦੇਖਦਾ ਕਿ ਦੋ ਡਰਾਈਵਰ ਉਸ ਕੁੜੀ ਦੇ ਨਾਲ ਗੰਦਾ ਕੰਮ ਕਰ ਰਹੇ ਸੀ। ਜਦੋਂ ਹੁਣ ਉਹ ਡਰਾਈਵਰ ਕੈਸ਼ੀਅਰ ਨੂੰ ਦੇਖਦੇ ਨੇ ਤਾਂ ਉਹ ਕੈਸ਼ੀਅਰ ਨੂੰ ਕਹਿੰਦੇ ਨੇ ਕਿ ਆਜੋ ਸਰ, ਤੁਸੀਂ ਪਹਿਲਾਂ ਆਜੋ, ਅਸੀਂ ਤਾਂ ਬਾਅਦ ਵਿੱਚ ਦੇਖ ਲਵਾਂਗੇ। ਹੁਣ ਇਹ ਕੈਸ਼ੀਅਰ ਵੀ ਉਸ 16 ਸਾਲਾਂ ਦੀ ਕੁੜੀ ਨੂੰ ਨੋਚਣ ਲੱਗਦਾ, ਜਾਣੀ ਹੁਣ ਇਹ ਪੰਜ ਜਾਣੇ ਉਸ ਕੁੜੀ ਦਾ ਗੈਂਗ ਰੇਪ ਕਰਦੇ ਨੇ। ਉਸ ਤੋਂ ਬਾਅਦ ਇਸ ਕੁੜੀ ਨੂੰ ਬੱਸ ਵਿੱਚੋਂ ਉਤਾਰ ਦਿੱਤਾ ਜਾਂਦਾ ਤੇ ISBT ਦੇ ਪਲੇਟਫਾਰਮ ਨੰਬਰ 12 ਤੇ ਬਿਠਾ ਦਿੱਤਾ ਜਾਂਦਾ। ਪਰ ਇੱਥੇ ਜੋ ਗਾਰਡ ਹੁੰਦਾ ਹੈ ਉਸ ਨੂੰ ਕੁਝ ਅਜੀਬ ਲੱਗਦਾ ਹੈ। ਉਹ ਦੇਖਦਾ ਕਿ ਇਹ ਕੁੜੀ ਦੀ ਹਾਲਤ ਆ ਜੋ ਸਹੀ ਨਹੀਂ, ਮਾਨਸਿਕ ਹਾਲਤ ਵੀ ਸਹੀ ਨਹੀਂ, ਤਾਂ ਉਹ 1098 ਉੱਤੇ ਕਾਲ ਕਰਦਾ ਹੈ ਤੇ ਪੁਲਿਸ ਆਉਂਦੀ ਹੈ। ਪੁਲਿਸ ਆਉਣ ਤੋਂ ਬਾਅਦ ਇਸ ਕੁੜੀ ਨੂੰ ਲੈ ਕੇ ਜਾਂਦੀ ਹੈ। ਤਾਂ ਸਾਰੀ ਇਹ ਘਟਨਾ ਸੀ ਜੋ ਉਹ ਸਪਸ਼ਟ ਹੋ ਜਾਂਦੀ ਹੈ, ਦੋਸ਼ੀਆਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਦੱਸਿਆ ਜਾਂਦਾ ਕਿ ਜਦੋਂ ਇਹ ਕੁੜੀ ਵਿਰੋਧ ਕਰਦੀ ਸੀ, ਰੌਲਾ ਪਾਉਣ ਦੀ ਕੋਸ਼ਿਸ਼ ਕਰਦੀ ਸੀ, ਤਾਂ ਇਹ ਉਸ ਨੂੰ ਕਹਿੰਦੇ ਸੀ ਕਿ ਜੇ ਪਟਿਆਲਾ ਜਾਣਾ ਤਾਂ ਚੁੱਪਚਾਪ ਬੈਠੀ ਰਹਿ। ਇਸ ਕਰਕੇ ਉਸ ਨੇ ਰੌਲਾ ਨਹੀਂ ਪਾਇਆ ਤੇ ਇਹ ਦਰਿੰਦੇ ਉਸ ਨੂੰ ਨੋਚਦੇ ਰਹੇ। ਇਹ ਪੰਜਾਂ ਨੂੰ, ਜਿਨ੍ਹਾਂ ਵਿੱਚ ਤਿੰਨ ਡਰਾਈਵਰ, ਇੱਕ ਕੰਡਕਟਰ ਤੇ ਇੱਕ ਕੈਸ਼ੀਅਰ, ਪੰਜਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਨਾਮ ਧਰਮਿੰਦਰ ਕੁਮਾਰ 32 ਸਾਲ, ਜੋ ਕਿ haridwar ਦਾ ਰਹਿਣ ਵਾਲਾ, ਦੇਵਿੰਦਰ 52 ਸਾਲਾ, ਉਹ ਵੀ haridwar ਦਾ ਰਹਿਣ ਵਾਲਾ, Uttar Pradesh ਦੇ ਨਵਾਬਗੰਜ ਦਾ ਰਹਿਣ ਵਾਲਾ ਰਵੀ ਕੁਮਾਰ, ਚੌਥਾ haridwar ਦੇ ਪਿੰਡ ਬੰਜਾਰਾ ਵਾਲਾ ਦਾ ਰਹਿਣ ਵਾਲਾ ਰਾਜਪਾਲ, ਜਿਸ ਦੀ ਉਮਰ 57 ਸਾਲ ਹੈ, ਤੇ ਪੰਜਵਾਂ dehradun ਦੇ ਪਟੇਲ ਨਗਰ ਦਾ ਰਹਿਣ ਵਾਲਾ ਰਜੇਸ਼ ਕੁਮਾਰ। ਇਹਨਾਂ ਪੰਜਾਂ ਨੇ ਉਸ ਮਾਸੂਮ ਦੇ ਨਾਲ ਬਲਾਤਕਾਰ ਕੀਤਾ। ਇਹਨਾਂ ਪੰਜਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਐਸਐਸਪੀ ਰਜੇਸ਼ ਕੁਮਾਰ ਨੇ 17 ਅਗਸਤ 2024 ਨੂੰ ਇਹਨਾਂ ਉੱਤੇ FIR ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੁੜੀ ਤੋਂ ਹੁਣ ਪੁੱਛਿਆ ਜਾਂਦਾ ਕਿ ਤੂੰ ਕਿੱਥੋਂ ਦੀ ਰਹਿਣ ਵਾਲੀ ਹੈ, ਤਾਂ ਇਹ ਦੱਸਦੀ ਹੈ ਕਿ ਮੈਂ Punjab ਦੇ ਪਟਿਆਲਾ ਦੀ ਰਹਿਣ ਵਾਲੀ ਹਾਂ। ਪਰ ਇਹ ਕੁੜੀ ਰਹਿਣ ਵਾਲੀ ਹੁੰਦੀ ਹੈ ਅਸਲ ਵਿੱਚ Uttar Pradesh ਦੇ ਮੁਰਾਦਾਬਾਦ ਦਾ ਥਾਣਾ ਮੋੜਾ ਪਾਂਡਾ, ਉਸ ਦੇ ਇੱਕ ਪਿੰਡ ਦੀ। ਇਸ ਦੇ ਮਾਂ-ਬਾਪ ਨਾਲ ਵੀ ਸੰਪਰਕ ਕੀਤਾ ਜਾਂਦਾ। ਇਸ ਦਾ ਭਰਾ ਰਾਮਪੁਰ ਦੇ ਵਿੱਚ ਮਜ਼ਦੂਰੀ ਕਰਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡੀ ਬੇਟੀ 12 ਦਿਨ ਪਹਿਲਾਂ ਘਰੋਂ ਗਈ ਸੀ। ਇਸ ਕੁੜੀ ਦੀ ਮਾਨਸਿਕ ਹਾਲਤ ਠੀਕ ਨਹੀਂ ਤੇ ਇਸ ਲਈ ਇਸ ਦਾ ਇਲਾਜ ਕਰਵਾਇਆ ਜਾ ਰਿਹਾ। ਤੇ ਪੁਲਿਸ ਦਾ ਕਹਿਣਾ ਕਿ ਇਹ ਜੋ ਕੇਸ ਹੈ, ਇਸ ਨੂੰ ਅਸੀਂ ਫਾਸਟ ਟਰੈਕ ਕੋਰਟ ਦੇ ਵਿੱਚ ਲਿਆਵਾਂਗੇ। ਜਲਦੀ ਤੋਂ ਜਲਦੀ ਇਸ ਕੇਸ ਦੇ ਜੋ ਦੋਸ਼ੀ ਨੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਜੋ ਕਹਾਣੀ ਸੁਣਾਉਣ ਦਾ ਮਤਲਬ, ਇਹ ਘਟਨਾ ਸੁਣਾਉਣ ਦਾ ਮਤਲਬ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।